ਆਈਪੀਐਸ ਅਫਸਰ Kanwardeep Kaur, ਜਿਹੜੇ ਕਿ ਇਸ ਵੇਲੇ ਤਾਇਨਾਤ ਨੇ ਚੰਡੀਗੜ੍ਹ ਯੂਟੀ ਦੇ ਵਿੱਚ ਐਸਐਸਪੀ ਅਹੁਦੇ ਦੇ ਉੱਤੇ ਤਾਇਨਾਤ, ਪੰਜਾਬ ਕੇਡਰ ਦੇ ਇਸ ਅਫਸਰ ਦੀਆਂ ਤਾਰੀਫਾਂ ਹੋਈਆਂ ਨੇ। ਤਾਰੀਫ ਤੇ ਪ੍ਰਸ਼ੰਸਾ ਕਿਸ ਨੇ ਕੀਤੀ ਹੈ? ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ Kanwardeep Kaur IPS ਅਫਸਰ ਬਤੌਰ ਐਸਐਸਪੀ ਚੰਡੀਗੜ੍ਹ ਦੀ ਪ੍ਰਸ਼ੰਸਾ ਕਿਸ ਸੰਦਰਭ ਦੇ ਵਿੱਚ, ਕਿਸ ਪ੍ਰਸੰਗ ਦੇ ਵਿੱਚ ਕੀਤੀ ਹੈ, ਇਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਚੰਡੀਗੜ੍ਹ ਪੁਲਿਸ ਨੇ ਦੇਸ਼ ਭਰ ਦੇ ਵਿੱਚ ਇੱਕ ਰਿਕਾਰਡ ਕਾਇਮ ਕੀਤਾ ਹੈ। ਰਿਕਾਰਡ ਕਿਸ ਗੱਲ ਦਾ? ਕਿਉਂਕਿ ਅਕਸਰ ਹੀ ਪੁਲਿਸ ਅਫਸਰਾਂ ਦੇ ਉੱਤੇ, ਵਰਦੀਧਾਰੀ ਜਿਹੜੇ ਅਫਸਰ ਡਿਊਟੀ ਤੇ ਤੈਨਾਤ ਹੁੰਦੇ ਨੇ, ਉਹਨਾਂ ਉੱਤੇ ਦੋਸ਼ ਵੀ ਕਈ ਤਰ੍ਹਾਂ ਦੇ ਲੱਗਦੇ ਰਹਿੰਦੇ ਨੇ ਕਿ ਉਹਨਾਂ ਨੇ ਝੂਠੇ ਪਰਚੇ ਦਰਜ ਕੀਤੇ ਨੇ ਜਾਂ ਫਿਰ ਨਿਆਂ ਦੇ ਵਿੱਚ ਦਬਾਉਣ ਦੇ ਵਿੱਚ ਪੁਲਿਸ ਕਾਫੀ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਵਾਉਂਦੀ ਹੈ, ਗੇੜੇ ਲਵਾਉਂਦੀ ਹੈ। ਅਕਸਰ ਹੀ ਤੁਸੀਂ ਸੁਣਿਆ ਹੋਵੇਗਾ ਕਿ ਕਈਆਂ ਉੱਤੇ ਜਿਹੜੇ ਪਰਚੇ ਪੈਂਦੇ ਨੇ, ਕਈ ਕਈ ਸਮਾਂ ਚਲਾਨ ਪੇਸ਼ ਨਹੀਂ ਹੁੰਦਾ ਔਰ ਉਹ ਬਾਅਦ ਦੇ ਵਿੱਚ ਅਦਾਲਤਾਂ ਦੇ ਵਿੱਚੋਂ ਬਰੀ ਵੀ ਹੋ ਜਾਂਦੇ ਨੇ, ਕਿਉਂਕਿ ਝੂਠੇ ਕੇਸ ਪਾਏ ਜਾਂਦੇ ਨੇ ਜਾਂ ਐਫ ਆਈ ਆਰ ਕੁਐਸ਼ ਤੱਕ ਹੋ ਜਾਂਦੀਆਂ ਨੇ। ਪੀੜਤਾਂ ਦੇ ਵੱਲੋਂ ਜਿਹੜੇ ਮੁਲਜ਼ਮ ਬਣਾ ਦਿੱਤੇ ਜਾਂਦੇ ਨੇ ਪੁਲਿਸ ਵੱਲੋਂ ਧੱਕੇ ਨਾਲ, ਉਹਨਾਂ ਨੂੰ ਫਿਰ ਅਦਾਲਤ ਵੱਲੋਂ ਰਾਹਤ ਮਿਲ ਜਾਂਦੀ ਹੈ। ਕਈ ਵਾਰੀ ਤਾਂ ਐਫ ਆਈ ਆਰ we quash ਹੋ ਜਾਂਦੀ ਹੈ ਜਾਂ ਫਿਰ ਉਹਨਾਂ ਨੂੰ ਦੇ ਹੱਕ ਵਿੱਚ ਫੈਸਲਾ ਅਦਾਲਤ ਵੱਲੋਂ ਸੁਣਾ ਦਿੱਤਾ ਜਾਂਦਾ ਹੈ ਕਿ ਵਾਕਿਆ ਹੀ ਇਹ ਮਾਮਲੇ ਝੂਠੇ ਦਰਜ ਹੋਏ ਨੇ। ਪਰ ਇੱਥੇ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ SSP Kanwardeep Kaur ਦੀ ਜਿਹੜੀ ਪ੍ਰਸ਼ੰਸਾ ਕੀਤੀ, ਉਹ ਇਸ ਕਰਕੇ ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਪੁਲਿਸ ਨੇ ਜਿੰਨੇ ਮਾਮਲੇ ਦਰਜ ਕੀਤੇ, ਉਸ ਦੇ ਵਿੱਚੋਂ ਮੰਨਿਆ ਜਾਂਦਾ ਹੈ ਅੰਕੜਿਆਂ ਦੇ ਮੁਤਾਬਕ ਕਿ ਪਚਾਨਵੇਂ ਫੀਸਦੀ ਮਾਮਲਿਆਂ ਵਿੱਚ ਮੁਲਜ਼ਮਾਂ ਨੂੰ ਸਜ਼ਾ ਤੱਕ ਵੀ ਦਵਾ ਦਿੱਤੀ ਹੈ। ਔਰ ਜਿਵੇਂ ਹੀ ਕੋਈ ਪਰਚਾ ਦਰਜ ਹੋਇਆ, ਐਫ ਆਈ ਆਰ ਦਰਜ ਹੋਈ SSP Kanwardeep Kaur ਦੇ ਰਹਿੰਦਿਆਂ ਹੋਇਆਂ, ਤਾਂ ਉਸ ਦੇ ਨਾਲ ਦੇ ਨਾਲ ਕੇਸਾਂ ਦੇ ਨਿਪਟਾਰੇ ਵੀ ਹੋਏ ਨੇ ਜਾਂ ਕਹਿ ਲਓ ਕਿ ਸਮੇਂ ਸਿਰ ਚਲਾਨ ਪੇਸ਼ ਹੋਏ ਨੇ, ਜਿਸ ਦੇ ਕਰਕੇ ਸਜ਼ਾਵਾਂ ਨੇ ਜਿਹੜੀਆਂ ਉਹ ਮੁਲਜ਼ਮਾਂ ਨੂੰ ਮਿਲਦੀਆਂ ਨੇ, ਤਾਂ ਕਿ ਉਹਨਾਂ ਦੇ ਵਿੱਚ ਜਿਹੜਾ ਸਕਸੈਸਫੁਲ ਰੇਟ ਹੈ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦਾ, ਉਹ ਕਾਫੀ ਹੱਦ ਤੱਕ ਸਹੀ ਸੀ, ਜਿਸ ਦੇ ਚੱਲਦਿਆਂ ਇੱਕ ਦੇਸ਼ ਭਰ ਦੇ ਵਿੱਚ ਪੁਲਿਸ ਦੇ ਕੰਮਕਾਰ ਕਰਨ ਦੇ ਤਰੀਕੇ ਦੇ ਉੱਤੇ ਭਰੋਸਾ ਹੋਰ ਜ਼ਿਆਦਾ ਵਧਿਆ। ਚੰਡੀਗੜ੍ਹ ਪੁਲਿਸ ਨੇ ਇਹ ਰਿਕਾਰਡ ਕਾਇਮ ਕੀਤਾ। ਇਸੇ ਦੇ ਚੱਲਦਿਆਂ ਹੀ ਜਿਹੜੇ ਨਵੇਂ ਕਾਨੂੰਨ ਨੇ, ਜਿਸ ਦੇ ਵਿੱਚ ਬੀ ਐਨ ਐਸ ਹੈ, ਭਾਰਤੀ ਨਿਆਂ ਸੰਹਿਤਾ, ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀ ਤੇ ਬੀ ਐਸ ਏ ਤਹਿਤ ਦਰਜ ਮਾਮਲਿਆਂ ਦੇ ਵਿੱਚ ਪਚਾਨਵੇਂ ਪ੍ਰਤੀਸ਼ਤ ਸਜ਼ਾ ਦਵਾਈ ਗਈ ਹੈ। ਇਸ ਇਤਿਹਾਸਕ ਉਪਲਬਧੀ ਦੇ ਨਾਲ ਹੀ ਤਰੀਕ ਦੇ ਉੱਤੇ ਤਰੀਕ ਦਾ ਜਿਹੜਾ ਲੰਮਾ ਦੌਰ ਚੰਡੀਗੜ੍ਹ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਉਹ ਬੀਤ ਗਿਆ ਕਿ ਪਹਿਲਾਂ ਤਰੀਕ ਤੇ ਤਰੀਕ ਪੈਂਦੀ ਸੀ ਜਾਂ ਲੋਕ ਖੱਜਲ ਹੋ ਜਾਂਦੇ ਸਨ, ਉਹ ਇਸ ਤਰ੍ਹਾਂ ਹੁਣ ਚੰਡੀਗੜ੍ਹ ਪੁਲਿਸ ਦੇ ਅੰਦਰ ਨਹੀਂ ਰਿਹਾ, ਅੰਕੜੇ ਦੱਸਦੇ ਨੇ। ਔਰ ਇਸ ਉਪਲਬਧੀ ਦੀ ਖਾਸੀਅਤ ਇਹ ਹੈ ਕਿਉਂਕਿ ਚੰਡੀਗੜ੍ਹ ਦੇਸ਼ ਦਾ ਉਹ ਪਹਿਲਾ ਸ਼ਹਿਰ ਬਣ ਗਿਆ ਜਿੱਥੇ ਪ੍ਰਧਾਨ ਮੰਤਰੀ narendra modi ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਪਹਿਲ ਇਸ ਕਰਕੇ ਹੈ ਕਿਉਂਕਿ ਤਿੰਨਾਂ ਕਾਨੂੰਨਾਂ ਦੇ ਜਿਹੜੇ ਅਪਰਾਧਿਕ ਕਾਨੂੰਨ ਨੇ ਪੂਰੀ ਤਰ੍ਹਾਂ ਲਾਗੂ ਕੀਤੇ ਜਾ ਰਹੇ ਨੇ ਤੇ ਨਵੇਂ ਕਾਨੂੰਨਾਂ ਦੇ ਤਹਿਤ ਇੱਕ ਜੁਲਾਈ ਤੋਂ ਕੰਮ ਸ਼ੁਰੂ ਹੋਇਆ ਸੀ ਤੇ ਬੇਹੱਦ ਘੱਟ ਸਮੇਂ ਦੇ ਵਿੱਚ ਚੰਡੀਗੜ੍ਹ ਪੁਲਿਸ ਨੇ ਬਿਹਤਰੀਨ ਨਤੀਜੇ ਜਿਹੜੇ ਨੇ ਸਾਹਮਣੇ ਰੱਖ ਦਿੱਤੇ ਨੇ, ਜਿਸ ਦੇ ਚੱਲਦਿਆਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨੇ ਚੰਡੀਗੜ੍ਹ ਪੁਲਿਸ ਦੀ ਪ੍ਰਸ਼ੰਸਾ ਕੀਤੀ ਹੈ ਔਰ ਕਿਹਾ ਕਿ ਇਸੇ ਤਰ੍ਹਾਂ ਹੀ ਕੰਮ ਹੋਣੇ ਚਾਹੀਦੇ ਨੇ। ਉਨਤਾਲੀ ਦੇ ਦੇ ਵਿੱਚੋਂ ਸੈਂਤੀ ਮਾਮਲਿਆਂ ਦੇ ਵਿੱਚ ਸਜ਼ਾ ਹੁਣ ਤੱਕ ਮੁਲਜ਼ਮਾਂ ਨੂੰ ਮਿਲ ਚੁੱਕੀ ਹੈ। ਚੰਡੀਗੜ੍ਹ ਦੀ SSP Kanwardeep Kaur ਨੇ ਦੱਸਿਆ ਕਿ ਪੁਲਿਸ ਨੇ ਇਕਤਾਲੀ ਮਾਮਲਿਆਂ ਦੇ ਵਿੱਚੋਂ ਉਨਤਾਲੀ ਦੇ ਵਿੱਚ ਮੁਲਜ਼ਮਾਂ ਨੂੰ ਸਜ਼ਾ ਦਵਾਈ ਹੈ, ਜਿਨ੍ਹਾਂ ਦੇ ਵਿੱਚ ਚੋਰੀ, ਸਨੈਚਿੰਗ, ਗੱਡੀ ਚੋਰੀ ਕਰਨ ਜਾਂ ਫਿਰ ਛੇੜਛਾੜ ਜਾਂ ਹੋਰ ਕਿਸੇ ਤਰ੍ਹਾਂ ਦਾ ਅਪਰਾਧ ਕਰਨ ਦੇ ਜਿਹੜੇ ਮਾਮਲੇ ਜੁੜੇ ਹੋਏ ਨੇ। ਉਹਨਾਂ ਵਿੱਚ ਖਾਸ ਗੱਲ ਇਹ ਹੈ ਕਿ ਇਹਨਾਂ ਮਾਮਲਿਆਂ ਦੇ ਵਿੱਚ ਔਸਤਨ ਨੱਬੇ ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਨਿਪਟਾ ਦਿੱਤਾ ਗਿਆ। ਪਹਿਲਾਂ ਕੀ ਹੁੰਦਾ ਸੀ ਕਿ ਔਸਤਨ ਦੋ ਤੋਂ ਤਿੰਨ ਸਾਲ ਵੀ ਲੱਗ ਜਾਂਦੇ ਸੀ ਇਹਨਾਂ ਕੇਸਾਂ ਦੇ ਨਿਪਟਾਰੇ ਲਈ। ਐਸਐਸਪੀ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਨਵੇਂ ਕਾਨੂੰਨਾਂ ਦੇ ਤਹਿਤ ਸਮਾਂ ਸੀਮਾ ਤੈਅ ਕੀਤੀ ਗਈ ਹੈ, ਤਕਨੀਕ ਆਧਾਰਿਤ ਜਾਂਚ ਹੁੰਦੀ ਹੈ, ਪੀੜਤ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਹਰ ਨਿਆਂ ਸਮੇਂ ਸਿਰ ਤੇ ਦਿਵਾਉਣ ਦੀ ਸੰਭਵ ਕੋਸ਼ਿਸ਼ ਕੀਤੀ ਗਈ, ਜਿਸ ਦਾ ਨਤੀਜਾ ਇਹ ਹੋਇਆ ਕਿ ਵੱਡੇ ਮਾਮਲਿਆਂ ਦੇ ਵਿੱਚ ਵੀ ਜਾਂਚ ਦੀ ਨਿਗਰਾਨੀ ਖੁਦ ਐਸਐਸਪੀ ਨੇ ਕੀਤੀ ਤੇ ਤੇਜ਼ੀ ਦੇ ਨਾਲ ਇਹ ਕਾਰਵਾਈ ਨੂੰ ਜਿਹੜਾ ਸੁਨਿਸ਼ਚਿਤ ਬਣਾਇਆ ਗਿਆ ਔਰ ਤੇਜ਼ੀ ਦੇ ਨਾਲ ਕੀਤੇ ਗਏ ਨਿਪਟਾਰਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜਾ ਸਮਾਂ ਦੋ ਢਾਈ ਸਾਲ ਤਿੰਨ ਸਾਲ ਲੱਗ ਜਾਂਦਾ ਸੀ ਕੇਸਾਂ ਦੇ ਨਿਪਟਾਰੇ ਲਈ, ਉਹ ਨੱਬੇ ਦਿਨਾਂ ਦੇ ਅੰਦਰ ਅੰਦਰ ਮਾਮਲੇ ਜਿਹੜੇ ਸੁਲਝਾ ਦਿੱਤੇ ਗਏ ਨੇ। ਖਾਸ ਕਰਕੇ ਕੁਝ ਕੇਸਾਂ ਦੇ ਵਿੱਚ ਜਿਵੇਂ ਸ਼ਰਾਬ ਪੀ ਕੇ ਹੰਗਾਮਾ ਕਰਨ ਦੇ ਮਾਮਲਿਆਂ ਦੇ ਵਿੱਚ ਮੁਲਜ਼ਮਾਂ ਨੂੰ ਸਤਾਰਾਂ ਦਿਨਾਂ ਦੇ ਵਿੱਚ ਛੇ ਮਹੀਨਿਆਂ ਦੀ ਪ੍ਰੋਬੇਸ਼ਨ ਤੇ ਜੁਰਮਾਨੇ ਦੀ ਸਜ਼ਾ ਹੋਈ। ਸਨੈਚਿੰਗ ਦੇ ਦੋ ਮੁਲਜ਼ਮਾਂ ਦੇ ਨੂੰ ਅਠਾਰਾਂ ਦਿਨਾਂ ਦੇ ਵਿੱਚ ਵਿੱਚ ਇੱਕ ਸਾਲ ਦੀ ਜਿਹੜੀ ਸਜ਼ਾ ਤੇ ਜੁਰਮਾਨਾ ਹੋ ਗਿਆ। ਚੋਰੀ ਦੇ ਇੱਕ ਮਾਮਲੇ ਦੇ ਵਿੱਚ ਮੁਲਜ਼ਮ ਨੂੰ ਨੱਬੇ ਦਿਨਾਂ ਦੇ ਵਿੱਚ ਹੀ ਦੋ ਸਾਲ ਦੀ ਸਜ਼ਾ ਤੇ ਜਿਹੜਾ ਆ ਨਾਲ ਤਿੰਨ ਹਜ਼ਾਰ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਗਿਆ। ਔਰ ਇਸੇ ਤਰ੍ਹਾਂ ਵਾਹਨ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਇੱਕ ਮੁਲਜ਼ਮ ਨੂੰ ਛਪੰਜਾ ਦਿਨਾਂ ਦੇ ਅੰਦਰ ਅੰਦਰ ਦੋ ਮਹੀਨੇ ਦੀ ਸਜ਼ਾ ਸੁਣਾ ਦਿੱਤੀ ਗਈ ਔਰ ਇੱਕ ਛੇੜਛਾੜ ਦੇ ਮਾਮਲੇ ਦੇ ਵਿੱਚ ਮੁਲਜ਼ਮ ਨੂੰ ਇੱਕ ਸੌ ਬਾਹਠ ਦਿਨਾਂ ਦੇ ਅੰਦਰ ਅੰਦਰ ਦੋਸ਼ੀ ਕਰਾਰ ਦਿੱਤਾ ਗਿਆ ਤੇ ਦੋ ਹੋਰ ਚੋਰੀ ਤੇ ਸਨੈਚਿੰਗ ਦੇ ਮਾਮਲਿਆਂ ਦੇ ਵਿੱਚ ਨਿਪਟਾਰਾ ਇੱਕ ਸੌ ਛਿਆਹਠ ਤੋਂ ਇੱਕ ਸੌ ਇੱਕ ਸੌ ਪੈਂਹਠ ਛਿਆਹਠ ਦਿਨਾਂ ਦੇ ਅੰਦਰ ਅੰਦਰ ਕਰ ਦਿੱਤਾ ਗਿਆ। ਯਾਨੀ ਕਿ ਕੁਝ ਕੋਈ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਦੇਰੀ ਹੋਈ ਹੈ ਜਾਂ ਸੌ ਦਿਨ ਤੋਂ ਵੱਧ ਦਾ ਸਮਾਂ ਲੱਗਿਆ, ਬਹੁਤੇ ਮਾਮਲਿਆਂ ਦੇ ਵਿੱਚ ਨੱਬੇ ਦਿਨਾਂ ਦੇ ਅੰਦਰ ਅੰਦਰ ਇਹਨਾਂ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਇਸ ਦੇ ਨਾਲ ਪੁਲਿਸ ਦੇ ਵਿੱਚ ਭਰੋਸਾ ਵੱਧਦਾ ਹੈ, ਜਿਹੜੇ ਪੀੜਤ ਲੋਕ ਹੁੰਦੇ ਨੇ ਉਹਨਾਂ ਦੀਆਂ ਖੱਜਲ ਖੁਆਰੀਆਂ ਘਟਦੀਆਂ ਨੇ। SSP Kanwardeep Kaur ਨੇ ਦੱਸਿਆ ਕਿ ਚੰਡੀਗੜ੍ਹ ਪੁਲਿਸ ਨੇ ਨਵੇਂ ਕਾਨੂੰਨਾਂ ਦੇ ਤਹਿਤ ਤਕਨੀਕ ਆਧਾਰਿਤ ਜਾਂਚ ਕੀਤੀ ਹੈ ਤੇ ਪੀੜਤ ਧਿਰਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਹਰ ਹੀਲਾ ਵਰਤਿਆ ਕਿ ਤੇਜ਼ੀ ਦੇ ਨਾਲ ਸਾਰਾ ਕੁਝ ਨਿਆਂ ਨੂੰ ਰਿਕਾਰਡ ਦੇ ਉੱਤੇ ਲਿਆਂਦਾ ਜਾਵੇ ਔਰ ਸਜ਼ਾ ਦਰ ਹੈ ਜਿਹੜੀ ਉਹ ਉਸ ਦੇ ਵਿੱਚ ਬੜੀ ਜ਼ਿਆਦਾ ਵਾਧਾ ਹੋਇਆ ਹੈ। ਪ੍ਰਧਾਨ ਮੰਤਰੀ narendra modi ਨੇ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਤਿੰਨਾਂ ਕਾਨੂੰਨਾਂ ਦੇ ਸਫਲ ਪ੍ਰਬੰਧਨ ਦੀ ਘੋਸ਼ਣਾ ਕਰਦਿਆਂ ਹੋਇਆਂ ਕਿਹਾ ਸੀ ਕਿ ਤਰੀਕ ਤੇ ਤਰੀਕ ਦਾ ਦੌਰ ਹੁਣ ਖਤਮ ਹੋ ਚੁੱਕਿਆ ਹੈ ਤੇ ਉਹਨਾਂ ਨੇ ਇਸੇ ਸੰਵਿਧਾਨ ਦੇ ਤਹਿਤ ਹੀ ਨਾਗਰਿਕ ਅਧਿਕਾਰਾਂ ਦੇ ਜਿਹੜੇ ਸੁਰੱਖਿਆ ਕਰਵਾਉਣ ਦੇ ਲਈ ਤੇ ਦਿਸ਼ਾ ਦੇ ਵਿੱਚ ਇੱਕ ਵੱਡਾ ਕਦਮ ਚੁੱਕਿਆ ਗਿਆ ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਨਵੇਂ ਕਾਨੂੰਨਾਂ ਨੂੰ, ਅਪਰਾਧਿਕ ਕਾਨੂੰਨਾਂ ਨੂੰ ਆਮ ਨਾਗਰਿਕਾਂ ਦੇ ਅਧਿਕਾਰਾਂ ਦੀ ਰੱਖਿਆ ਕਰਨ ਦੇ ਲਈ ਯਕੀਨੀ ਬਣਾਉਣ ਦੇ ਲਈ ਇੱਥੇ ਚੰਡੀਗੜ੍ਹ ਪੁਲਿਸ ਪ੍ਰਸ਼ੰਸਾ ਦੀ ਹੱਕਦਾਰ ਹੈ। ਇਸ ਢੰਗ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਚੰਡੀਗੜ੍ਹ ਪੁਲਿਸ ਦੀ ਪ੍ਰਸ਼ੰਸਾ ਕੀਤੀ, ਖਾਸ ਕਰਕੇ ਐਸਐਸਪੀ ਇਸ ਵੇਲੇ Kanwardeep Kaur ਨੇ, ਤੇ ਉਹਨਾਂ ਦੀ ਪ੍ਰਸ਼ੰਸਾ ਹੋਈ ਹੈ ਤੇ ਜਿਸ ਦੇ ਚੱਲਦਿਆਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਔਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਤਸੱਲੀ ਹੋਈ ਹੈ ਕਿ ਚਲੋ ਇੱਕ ਸ਼ਹਿਰ ਐਸਾ ਹੋਇਆ ਬਣਿਆ ਜਿੱਥੇ ਨਵੇਂ ਤਿੰਨ ਅਪਰਾਧਿਕ ਕਾਨੂੰਨ ਆ ਜਿਹੜੇ ਉੱਥੇ ਤੇਜ਼ੀ ਦੇ ਨਾਲ ਲਾਗੂ ਕੀਤੇ ਜਾ ਰਹੇ ਨੇ ਔਰ ਪੀੜਤ ਧਿਰਾਂ ਨੂੰ, ਜਿਹੜੇ ਮਨੁੱਖਾਂ ਦੇ ਅਧਿਕਾਰਾਂ ਨੂੰ ਰਾਖੀ ਕਰਨ ਦੇ ਲਈ ਇਹਨਾਂ ਕਾਨੂੰਨਾਂ ਦਾ ਸਹਿਯੋਗ ਲਿਆ ਜਾ ਰਿਹਾ ਹੈ। ਕਿਉਂਕਿ ਪਹਿਲਾਂ ਹੁੰਦਾ ਸੀ ਕਿ ਲੰਮੇ ਲੰਮੇ ਤਰੀਕਾਂ ਪੈਂਦੀਆਂ ਸੀ ਔਰ ਕਈ ਕੇਸਾਂ ਦੇ ਵਿੱਚ ਦੇਖਿਆ ਗਿਆ, ਖਾਸ ਕਰਕੇ ਅੱਸੀ ਨੱਬੇ ਦੇ ਦੌਰ ਦੇ ਵਿੱਚ ਜੋ ਘੱਟ ਗਿਣਤੀਆਂ ਦੇ ਨਾਲ ਧੱਕਾ ਹੋਇਆ, ਖਾਸ ਕਰਕੇ ਸਿੱਖ ਭਾਈਚਾਰੇ ਦੇ ਬਹੁਤ ਸਾਰੇ ਕੇਸ ਨੇ ਜਿਨ੍ਹਾਂ ਦੀਆਂ ਸੀਬੀਆਈ ਅਦਾਲਤਾਂ ਦੇ ਵਿੱਚ ਲੰਮੇ ਸਮੇਂ ਤੋਂ ਸਜ਼ਾਵਾਂ ਪੁਲਿਸ ਅਫਸਰਾਂ ਨੂੰ ਵੀ ਮਿਲੀਆਂ ਨੇ, ਪਰ ਉਹ ਇੱਕ ਪੁਰਾਣਾ ਦੌਰ ਸੀ ਜਿਸ ਦੇ ਵਿੱਚ ਤੀਹ ਤੀਹ ਸਾਲ ਗੁਜ਼ਰ ਜਾਂਦੇ ਨੇ ਇਨਸਾਫ ਦਿਵਾਉਣ ਦੀ ਖਾਤਰ, ਨਿਆਂ ਦਿਵਾਉਣ ਦੀ ਖਾਤਰ। ਹੁਣ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਾਰੀਫ ਕੀਤੀ ਹੈ ਚੰਡੀਗੜ੍ਹ ਪੁਲਿਸ ਦੀ, ਇੱਥੋਂ ਦੇ ਅਫਸਰਾਂ ਦੀ, ਉੱਥੇ ਹੀ ਬਹੁਤ ਸਾਰੇ ਕੇਸਾਂ ਦੇ ਵਿੱਚ ਜਿੱਥੇ ਹਾਲੇ ਪੁਰਾਣੇ ਕੇਸਾਂ ਦੇ ਵਿੱਚ ਜਿਨ੍ਹਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਨੇ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ, ਇਸ ਦੇ ਬਾਰੇ ਵੀ ਲੋਕ ਚਾਹਣਗੇ ਕਿ ਇਸ ਦੇ ਬਾਰੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜ਼ਰੂਰ ਸੋਚਣ, ਇਸ ਦੇ ਬਾਰੇ ਵੀ ਕੋਈ ਅਜਿਹਾ ਠੋਸ ਕਦਮ ਚੁੱਕਣ ਜਿਸ ਦੇ ਨਾਲ ਪੀੜਤ ਧਿਰਾਂ ਨੂੰ, ਉਹਨਾਂ ਲੋਕਾਂ ਨੂੰ, ਉਹਨਾਂ ਪਰਿਵਾਰਾਂ ਨੂੰ ਤਸੱਲੀ ਮਿਲ ਸਕੇ ਕਿ ਹਾਂ ਸਾਡੇ ਨਾਲ ਵੀ ਨਿਆਂ ਹੋਇਆ। ਔਰ ਜੇਕਰ ਚੰਡੀਗੜ੍ਹ ਪੁਲਿਸ ਦੀ ਇਸ ਮਾਮਲੇ ਦੇ ਵਿੱਚ ਤਾਰੀਫ ਹੋ ਰਹੀ ਹੈ ਤੇ ਉੱਥੇ ਹੀ, ਕਿਉਂਕਿ ਬਹੁਤ ਘੱਟ ਮੌਕੇ ਹੁੰਦੇ ਨੇ ਜਦੋਂ ਪੁਲਿਸ ਦੀ, ਚਾਹੇ ਉਹ ਕਿਸੇ ਵੀ ਸੂਬੇ ਦੀ, ਕਿਸੇ ਵੀ ਯੂਟੀ ਦੇ ਨਾਲ ਸੰਬੰਧਿਤ ਹੋਣ ਪੁਲਿਸ ਅਫਸਰ, ਕਿ ਉਹਨਾਂ ਨੂੰ ਕਿਸੇ ਨਾ ਕਿਸੇ ਪ੍ਰਾਪਤੀ ਦੇ ਉੱਤੇ ਸ਼ਾਬਾਸ਼ ਮਿਲੇ, ਪ੍ਰਸ਼ੰਸਾ ਮਿਲੇ। ਜ਼ਿਆਦਾਤਰ ਕੇਸਾਂ ਦੇ ਵਿੱਚ ਪੁਲਿਸ ਅਧਿਕਾਰੀ ਅਜਿਹੀਆਂ ਅਣਗਹਿਲੀਆਂ ਤੇ ਲਾਪਰਵਾਹੀਆਂ ਕਰ ਬੈਠਦੇ ਨੇ ਜਿਸ ਦੇ ਕਰਕੇ ਉਹਨਾਂ ਨੂੰ ਨੌਕਰੀ ਤੋਂ ਵੀ ਹੱਥ ਧੋਣਾ ਪੈਂਦਾ ਹੈ ਔਰ ਪੁਲਿਸ ਵਰਦੀ ਦੇ ਉੱਤੇ ਵੀ ਉਹ ਦਾਗ ਲਵਾ ਜਾਂਦੇ ਨੇ। ਪਰ ਇੱਥੇ ਪੁਲਿਸ ਨੂੰ ਪ੍ਰਸ਼ੰਸਾ ਮਿਲੀ ਹੈ ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਪ੍ਰਸ਼ੰਸਾ ਮਿਲੀ ਹੈ ਕਿ ਤਿੰਨ ਨਵੇਂ ਅਪਰਾਧਿਕ ਕਾਨੂੰਨਾਂ ਨੂੰ ਤੇਜ਼ੀ ਦੇ ਨਾਲ ਲਾਗੂ ਕੀਤਾ ਗਿਆ, ਜਿਸ ਦੇ ਨਾਲ ਪੀੜਤ ਧਿਰਾਂ ਨੂੰ ਛੇਤੀ ਇਨਸਾਫ ਮਿਲਿਆ। ਜਿਹੜਾ ਇਨਸਾਫ ਮੁਕਾਬਲਤਨ ਤਿੰਨ ਸਾਲ ਚਾਰ ਸਾਲ ਲੱਗਦੇ ਸੀ, ਉਹ ਹੁਣ ਇਨਸਾਫ ਬਹੁਤੇ ਕੇਸਾਂ ਵਿੱਚ ਪਚਾਨਵੇਂ ਫੀਸਦੀ ਕੇਸਾਂ ਵਿੱਚ ਸਜ਼ਾਵਾਂ ਜਿਹੜੀਆਂ ਨੇ ਉਹ ਨੱਬੇ ਦਿਨਾਂ ਦੇ ਅੰਦਰ ਅੰਦਰ ਚੰਡੀਗੜ੍ਹ ਪੁਲਿਸ ਨੇ ਦਵਾਈਆਂ ਨੇ, ਤੇਜ਼ੀ ਦੇ ਨਾਲ ਇਸ ਮਸਲੇ ਦੇ ਵਿੱਚ ਕਾਰਵਾਈ ਕੀਤੀ ਹੈ। ਔਰ ਜੇਕਰ ਸਾਰੇ ਪਾਸੇ ਹੀ ਪੀੜਤ ਧਿਰਾਂ ਨੂੰ ਸਹੀ ਢੰਗ ਦੇ ਨਾਲ ਇਨਸਾਫ ਦਵਾਇਆ ਜਾਵੇ ਤਾਂ ਫਿਰ ਕੌਣ ਨਹੀਂ ਪੁਲਿਸ ਦੀ ਪ੍ਰਸ਼ੰਸਾ ਕਰੇਗਾ? ਔਰ ਜੇਕਰ ਲਾਪਰਵਾਹੀਆਂ ਤੇ ਅਣਗਹਿਲੀਆਂ ਕਰਨਗੇ ਪੁਲਿਸ ਅਫਸਰ ਤਾਂ ਫਿਰ ਕੁਦਰਤੀ ਜਿਹੀ ਗੱਲ ਹੈ ਕਿ ਲੋਕਾਂ ਦਾ ਰੋਸ ਪੁਲਿਸ ਅਫਸਰਾਂ ਦੇ ਖਿਲਾਫ ਵੱਧ ਜਾਂਦਾ ਹੈ। ਇਸ ਦੀਆਂ ਕਈ ਉਦਾਹਰਨਾਂ ਬੀਤੇ ਦਿਨਾਂ ਦੇ ਵਿੱਚ ਵੀ ਸਾਹਮਣੇ ਆਈਆਂ ਨੇ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰਿਓ ਕਿ ਪੁਲਿਸ ਕਿਸੇ ਵੀ ਸੂਬੇ ਦੀ ਹੋਵੇ, ਕਿਸੇ ਵੀ ਯੂਟੀ ਪ੍ਰਸ਼ਾਸਨ ਦੀ ਹੋਵੇ, ਉਹ ਕਿਵੇਂ ਸਹੀ ਢੰਗ ਦੇ ਨਾਲ ਨੇਪਰੇ ਚੜ੍ਹ ਸਕਦੀ ਹੈ ਆਪਣੇ ਕੰਮ ਨੂੰ। ਤੁਹਾਨੂੰ ਕਿਤੇ ਤੁਹਾਡਾ ਨਿੱਜੀ ਤਜਰਬਾ ਕੀ ਕਹਿੰਦਾ ਹੈ ਜਾਂ ਤੁਹਾਡਾ ਆਲੇ ਦੁਆਲੇ ਜਿਵੇਂ ਵਾਹ ਪਿਆ ਹੋਵੇ ਤਾਂ ਕਈ ਕੇਸਾਂ ਦੇ ਵਿੱਚ ਆਮ ਲੋਕਾਂ ਦੀ ਜਿਹੜੀ ਫੀਡਬੈਕ ਹੈ ਉਹ ਵੀ ਪੁਲਿਸ ਦੇ ਲਈ ਸਹਿਯੋਗ ਮਿਲ ਜਾਂਦਾ, ਉਸ ਦੇ ਨਾਲ ਵੀ ਸਹਾਈ ਹੋ ਜਾਂਦਾ ਛੇਤੀ ਇਨਸਾਫ ਮਿਲਣਾ। ਆਪਣੇ ਆਪਣੇ ਸੁਝਾਅ ਵੀ ਤੁਸੀਂ ਜ਼ਰੂਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।